ਸੋ ਅੱਜ ਅਸੀਂ ਆਏ ਸੀ ਪਟਿਆਲੇ ਬਾਈ ਕੋਲ। ਬਾਈ ਨੇ ਅਸਲ 'ਚ ਨਵਾਂ ਕੰਮ ਸਟਾਰਟ ਕਰਿਆ ਪਾਵ ਭਾਜੀ ਵੇਚਣ ਵਾਲਾ। ਅਸਲ ਵਿੱਚ ਮੈਨੂੰ ਨਾ ਬਾਈ ਦੀ ਵਾਈਫ ਦਾ ਮੈਸੇਜ ਆਇਆ ਸੀ, ਉਹਨਾਂ ਨੇ ਮੈਨੂੰ ਦੱਸਿਆ ਵੀ ਸਾਨੂੰ 10-15 ਦਿਨ ਹੋ ਗਏ ਇੱਥੇ ਕੰਮ ਕਰਦੇ ਨੂੰ, ਪਰ ਸਾਡੀ ਸੇਲ ਆ ਜਿਹੜੀ ਬਹੁਤ ਜ਼ਿਆਦਾ ਘੱਟ ਹੋ ਰਹੀ ਆ। ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਜੋ ਪੈਸੇ ਅਸੀਂ ਮਾਲ ਲਿਆਉਣ ਤੇ ਖਰਚ ਕਰ ਰਹੇ ਹਾਂ, ਸਾਡਾ ਉਹ ਵੀ ਨਹੀਂ ਰਿਕਵਰ ਹੋ ਰਿਹਾ। ਮੈਂ ਸੋਚਿਆ ਚਲੋ ਰੱਬ ਨੇ ਆਪਾਂ ਨੂੰ ਜਿੰਨੇ ਜੋਗਾ ਕਰਿਆ, ਆਪਾਂ ਇਹਨਾਂ ਦੀ ਮਦਦ ਕਰੀਏ, ਇਸ ਲਈ ਅੱਜ ਆਪਾਂ ਬਾਈ ਕੋਲ ਆਏ ਹਾਂ। ਸੋ ਪਾਵ ਭਾਜੀ ਦੀ ਮੇਕਿੰਗ ਵੀ ਤੁਸੀਂ ਦੇਖ ਸਕਦੇ ਹੋ ਤੇ ਬਾਈ ਨੇ ਪਲੇਟਿੰਗ ਹੈ ਜਿਹੜੀ ਸਟਾਰਟ ਕਰ ਦਿੱਤੀ ਆ ਹੁਣ। ਤੇ ਫਾਈਨਲੀ ਆਪਣੇ ਪਾਵ ਭਾਜੀ ਜਿਹੜੀ ਬਣ ਕੇ ਰੈਡੀ ਹੋ ਚੁੱਕੀ ਆ। ਪਾਵ ਭਾਜੀ ਦੇਖਣ ਵਿੱਚ ਕੁਝ ਇਸ ਟਾਈਪ ਦੀ ਲੱਗ ਰਹੀ ਆ, ਦੇਖਣ 'ਚ ਤਾਂ ਪਾਵ ਭਾਜੀ ਘੈਂਟ ਲੱਗ ਰਹੀ ਆ। ਹੁਣ ਆਪਾਂ ਟੇਸਟ ਕਰਕੇ ਦੇਖਦੇ ਹਾਂ ਵੀ ਇਸ ਦਾ ਟੇਸਟ ਕਿੱਦਾਂ ਦਾ। ਸੋ ਮੈਂ ਅਸਲ 'ਚ ਨਾ ਪਾਵ ਭਾਜੀ ਬਹੁਤ ਘੱਟ ਵਾਰ ਖਾਈ ਆ, ਮੈਨੂੰ ਲੱਗਦਾ ਮੈਂ ਪੂਰੀ ਜ਼ਿੰਦਗੀ 'ਚ ਇੱਕ ਦੋ ਵਾਰੀ ਖਾਈ ਹੋਣੀ, ਪਰ ਜੇ ਇਸ ਦੇ ਟੇਸਟ ਦੀ ਗੱਲ ਕਰਾਂ ਨਾ ਤਾਂ ਇਸ ਦਾ ਟੇਸਟ ਮੈਨੂੰ ਘੈਂਟ ਲੱਗਿਆ। ਤੇ ਮੇਰੇ ਤੋਂ ਬਾਅਦ ਗੁਰਦੀਪ ਨੇ ਵੀ ਜਿਹੜੀ ਪਾਵ ਭਾਜੀ ਟਰਾਈ ਕਰੀ ਤੇ ਮੈਨੂੰ ਤੇ ਗੁਰਦੀਪ ਨੂੰ ਇੱਥੇ ਦਾ ਟੇਸਟ ਹੈ ਜਿਹੜਾ ਠੀਕ ਲੱਗਿਆ। ਸੋ ਬਾਕੀ ਤੁਸੀਂ ਵੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਸੋ ਹੁਣ ਆਪਣੇ ਹੱਥ ਆਪਾਂ ਬਾਈ ਦਾ ਕੰਮ ਚਲਾਈਏ ਤੇ ਆਪਾਂ ਨੂੰ ਦੀ ਥੋੜੀ ਜਿਹੀ ਮਦਦ ਕਰੀਏ।
ਸੋ ਬਾਕੀ ਪਟਿਆਲੇ ਵਾਲਿਓ, ਬਾਈ ਨੇ ਨਵਾਂ ਕੰਮ ਸਟਾਰਟ ਕਰਿਆ ਆ, ਜਰੂਰ ਆ ਕੇ ਸਪੋਰਟ ਕਰਿਓ। ਤੇ ਬਾਈ ਦੀ ਜੇ ਐਡਰੈਸ ਦੀ ਗੱਲ ਕਰਾਂ ਨਾ, 22 ਨੰਬਰ ਫਾਟਕ ਵਾਲਾ ਪੁਲ ਆ ਇਹ, DAV school.